ਕੋਈ ਚਾਣਚੱਕ ਵਾਪਰ ਜੇ ਗੱਲ ਜੀ, ਪੈ ਜੇ ਖੜੇ ਪੈਰ ਕਰਨਾ ਜੇ ਹੱਲ ਜੀ। ਕੋਈ ਚਾਣਚੱਕ ਵਾਪਰ ਜੇ ਗੱਲ ਜੀ, ਪੈ ਜੇ ਖੜੇ ਪੈਰ ਕਰਨਾ ਜੇ ਹੱਲ ਜੀ। ਫੇਰ ਬਹੁਤਿਆਂ ਦੇ ਕੋਲੋਂ ਨੀ ਸੁਝਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਾਸਿਕਾਂ ਦੇ ਭਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਾਸਿਕਾਂ ਦੇ ਭਾਅ ਪੁੱਛੀਦੇ। ਪਿਆਰ ਵਾਲੇ ਮਾਮਲੇ 'ਚ ਚੱਲਦੀ ਨਾ ਜਾਤ ਪਾਤ, ਸ਼ਰਮ ਹਯਾ ਨਾ ਲੋਕ ਲੱਜਿਆ। ਪਿਆਰ ਵਾਲੇ ਮਾਮਲੇ 'ਚ ਚੱਲਦੀ ਨਾ ਜਾਤ ਪਾਤ, ਸ਼ਰਮ ਹਯਾ ਨਾ ਲੋਕ ਲੱਜਿਆ। ਚੱਲਦਾ ਨਾ ਲੜਾਈ 'ਚ ਅਸੂਲ ਨਾ ਕਾਨੂੰਨ ਕੋਈ, ਲਾਉਂਦਾ ਜਦੋਂ ਜਿਵੇਂ ਲੋਟ ਲੱਗਿਆ। ਕਦੇ ਹਾਰੇ ਹੋਏ ਕੋਲੋਂ ਨਹੀਂ ਓ ਦਾਅ ਪੁੱਛੀਦੇ, ਕਦੇ ਹਾਰੇ ਹੋਏ ਕੋਲੋਂ ਨਹੀਂ ਓ ਦਾਅ ਪੁੱਛੀਦੇ। ਅੱਗ ਲੱਗੀ ਤੋਂ ਨੀ ਮਾਸਕਾਂ ਦੇ ਭਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਾਸਕਾਂ ਦੇ ਭਾਅ ਪੁੱਛੀਦੇ। ਉਹ ਢਾਈ ਵਾਲੀ ਗੱਠ ਆ ਤੇ ਪੈੜ ਵਾਲਾ ਨਾਗਵਾਲ, ਕਦੇ ਨਾ ਬਣਾਈਏ ਅਣਜਾਣ ਤੋਂ। ਢਾਈ ਵਾਲੀ ਗੱਠ ਆ ਤੇ ਪੈੜ ਵਾਲਾ ਨਾਗਵਾਲ, ਕਦੇ ਨਾ ਬਣਾਈਏ ਅਣਜਾਣ ਤੋਂ। ਦਈਏ ਨਾ ਗਵਾਹੀ ਘਰੇ ਭਰੀਏ ਜ਼ਬਾਨ ਤੇ ਨਾ ਬਿਨਾਂ ਕਿਸੇ ਜਾਣ ਪਹਿਚਾਣ ਤੋਂ। ਦਈਏ ਨਾ ਗਵਾਹੀ ਘਰੇ ਭਰੀਏ ਜ਼ਬਾਨ ਤੇ ਨਾ ਬਿਨਾਂ ਕਿਸੇ ਜਾਣ ਪਹਿਚਾਣ ਤੋਂ। ਕਦੇ ਜਾ ਕੇ ਨੀ ਮਕਾਨ 'ਚ ਕੜਾਹ ਪੁੱਛੀਦੇ, ਅੱਗ ਲੱਗੀ ਤੋਂ ਨੀ ਮਾਸਕਾਂ ਦੇ ਭਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਾਸਕਾਂ ਦੇ ਭਾਅ ਪੁੱਛੀਦੇ। ਪੁਲਿਸ ਤੇ ਕੁੱਤੇ ਵੱਲ ਸਿੱਧੀ ਅੱਖ ਝਾਕਣਾ ਹੀ ਜਾਣ ਕੇ ਸਿਆਪਾ ਜਿਉਂ ਸਹੇੜਨਾ। ਪੁਲਿਸ ਤੇ ਕੁੱਤੇ ਵੱਲ ਸਿੱਧੀ ਅੱਖ ਝਾਕਣਾ ਹੀ ਜਾਣ ਕੇ ਸਿਆਪਾ ਜਿਉਂ ਸਹੇੜਨਾ। ਰੱਬ ਨਾਲੋਂ ਨੇੜੇ ਜਦੋਂ ਦਿਸਦਾ ਘਸੁੰਨ ਹੋਵੇ, ਚੰਗਾ ਹੁੰਦਾ ਕਜੀਆ ਨਿਬੇੜਨਾ। ਰੱਬ ਨਾਲੋਂ ਨੇੜੇ ਜਦੋਂ ਦਿਸਦਾ ਘਸੁੰਨ ਹੋਵੇ, ਚੰਗਾ ਹੁੰਦਾ ਕਜੀਆ ਨਿਬੇੜਨਾ। ਡੁੱਬ ਮਰਨਾ ਜੇ ਫੇਰ ਨੀ ਮਲਾਹ ਪੁੱਛੀਦੇ, ਡੁੱਬ ਮਰਨਾ ਜੇ ਫੇਰ ਨੀ ਮਲਾਹ ਪੁੱਛੀਦੇ। ਅੱਗ ਲੱਗੀ ਤੋਂ ਨੀ ਮਾਸਕਾਂ ਦੇ ਭਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਾਸਕਾਂ ਦੇ ਭਾਅ ਪੁੱਛੀਦੇ।
ਚੋਰੀ ਵਾਲੇ ਮਾਲ ਵਿਕਦੇ ਨੇ ਲਾਠੀਆਂ ਦੇ ਗਜ, ਦੇ ਕੇ ਜਾਂਦੇ ਨਫੇ ਨੁਕਸਾਨ ਨਾ। ਚੋਰੀ ਵਾਲੇ ਮਾਲ ਵਿਕਦੇ ਨੇ ਲਾਠੀਆਂ ਦੇ ਗਜ, ਦੇ ਕੇ ਜਾਂਦੇ ਨਫੇ ਨੁਕਸਾਨ ਨਾ। ਅਧਿਕਾਰਾਂ ਨਾਲੋਂ ਚੇਤੇ ਰੱਖੀਏ ਫਰਜ਼ ਸਦਾ, ਭੁੱਲ ਕੇ ਜਤਾਈਏ ਅਹਿਸਾਨ ਨਾ। ਅਧਿਕਾਰਾਂ ਨਾਲੋਂ ਚੇਤੇ ਰੱਖੀਏ ਫਰਜ਼ ਸਦਾ, ਭੁੱਲ ਕੇ ਜਤਾਈਏ ਅਹਿਸਾਨ ਨਾ। ਜਿੱਥੇ ਜਾਣਾ ਨਹੀਂ ਓ ਐਵੇਂ ਨਹੀਂ ਓ ਰਾਹ ਪੁੱਛੀਦੇ, ਜਿੱਥੇ ਜਾਣਾ ਨਹੀਂ ਓ ਐਵੇਂ ਨਹੀਂ ਓ ਰਾਹ ਪੁੱਛੀਦੇ। ਅੱਗ ਲੱਗੀ ਤੋਂ ਨੀ ਮਸਕਾਰੇ ਭਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਸਕਾਰੇ ਭਾਅ ਪੁੱਛੀਦੇ। ਦੁਸ਼ਮਣ ਘਰੇ ਆ ਕੇ ਜੇ ਫੜ ਲਵੇ ਪੈਰ ਜਦੋਂ, ਕਰ ਦਈਏ ਉਸ ਸਭ ਮਾਫ ਜੀ। ਦੁਸ਼ਮਣ ਘਰੇ ਆ ਕੇ ਫੜ ਲਵੇ ਪੈਰ ਜਦੋਂ, ਕਰ ਦਈਏ ਉਹਨੂੰ ਸਭ ਮਾਫ ਜੀ। ਮੰਨਦਾ ਗੋਬਿੰਦਗੜ੍ਹੀਆ ਹੈ ਬਲਿਹਾਰ, ਨਾ ਕੋਈ ਏਦੂੰ ਵੱਡਾ ਹੁੰਦਾ ਇਨਸਾਫ ਜੀ। ਮੰਨਦਾ ਗੋਬਿੰਦਗੜ੍ਹੀਆ ਹੈ ਬਲਿਹਾਰ, ਨਾ ਕੋਈ ਏਦੂੰ ਵੱਡਾ ਹੁੰਦਾ ਇਨਸਾਫ ਜੀ। ਖਰੇ ਸੌਦੇ ਵਿੱਚ ਬਹੁਤੇ ਨੀ ਗਵਾਹ ਪੁੱਛੀਦੇ, ਅੱਗ ਲੱਗੀ ਤੋਂ ਨੀ ਮਸਕਾਰੇ ਭਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਸਕਾਰੇ ਭਾਅ ਪੁੱਛੀਦੇ, ਅੱਗ ਲੱਗੀ ਤੋਂ ਨੀ ਮਸਕਾਰੇ ਭਾਅ ਪੁੱਛੀਦੇ।